ਇਹ ਆ ਜੀ VishkarmaChowk Ludhiana। ਇਹਦੇ ਇੱਧਰਲੀ ਸਾਈਡ ਪਾਰਕਿੰਗ ਆ, ਸੋ ਇੱਧਰਲੀ ਸਾਈਡ ਵਿਸ਼ਵਕਰਮਾ ਜੀ ਦਾ ਭਵਨ ਆ। ਤੁਸੀਂ ਦੇਖ ਸਕਦੇ ਹੋ ਕਿ ਚੌਂਕ ਦੇ ਵਿੱਚ ਹੀ ਪੋਸਟਰ ਲੱਗੇ ਨੇ। ਵਿਸ਼ਵਕਰਮਾ ਦਿਵਸ ਦੀਆਂ ਆਪ ਸਭ ਨੂੰ ਸ਼ੁਭਕਾਮਨਾਵਾਂ। ਸੋ ਸੰਗਤ ਜੀ, ਇੱਧਰਲੀ ਸਾਈਡ ਵਿਸ਼ਵਕਰਮਾ ਜੀ ਦਾ ਭਵਨ ਆ, ਜੋ ਕਿ ਵਿਸ਼ਵਕਰਮਾ ਜੀ ਦਾ ਅੱਜ Vishwakarma day ਅੱਜ। ਸੋ ਦੁਕਾਨਾਂ ਸਜੀਆਂ ਆਲੇ ਦੁਆਲੇ। ਵਿਸ਼ਵਕਰਮਾ ਜੀ ਦਾ ਇਹ ਭਵਨ ਦੇ ਵਿੱਚ ਜਿੰਨੇ ਵੀ ਫੈਕਟਰੀ ਵਾਲੇ ਕਾਰੀਗਰ ਜਾਂ ਮਿਸਤਰੀ ਭਾਈ ਸਭ ਅੱਜ ਇੱਥੇ ਨਮਸਕਾਰ ਮੱਥਾ ਟੇਕਣ ਆਏ ਆ। ਜੋ ਵੀ ਨਵਾਂ ਕੋਈ ਕੰਮ ਖੋਲ੍ਹਦਾ ਇੱਥੇ ਜਾਂ ਕੋਈ ਕਾਰੀਗਰ ਕੰਮ ਸਿੱਖਦਾ ਤਾਂ ਜ਼ਰੂਰ ਇੱਥੇ ਮੱਥਾ ਟੇਕਣ ਆਉਂਦਾ, ਕਿਉਂਕਿ ਵਿਸ਼ਵਕਰਮਾ ਜੀ ਸਾਰੇ ਮਿਸਤਰੀਆਂ ਦੇ ਜਾਂ ਜਿੰਨੇ ਵੀ ਕਾਰੋਬਾਰ ਦੇ ਉਹਨਾਂ ਕੋਲ ਟੂਲ ਹੁੰਦੇ ਨੇ, ਉਹਨਾਂ ਦੇ ਔਜ਼ਾਰਾਂ ਦੇ ਦੇਵਤਾ ਨੇ। ਸੋ ਵਿਸ਼ਵਕਰਮਾ ਜੀ ਦੀ ਪੂਜਾ ਕੀਤੀ ਜਾਂਦੀ ਹੈ ਅੱਜ ਦੇ ਦਿਨ। ਤੋ ਜਿੰਨੇ ਵੀ ਭਾਈਚਾਰੇ ਆਏ ਆ ਇੱਥੇ, ਸਾਰੇ ਫੈਕਟਰੀਆਂ ਵਾਲੇ ਕਾਰੀਗਰ, ਮਿਸਤਰੀ ਜਾਂ ਜਿਨ੍ਹਾਂ ਨੇ ਨਵੇਂ ਨਵੇਂ ਕੰਮ ਖੋਲ੍ਹੇ, ਸਭ ਇੱਥੇ ਨਮਸਕਾਰ ਕਰਨ ਆਏ ਆ। ਸੋ ਸੰਗਤ ਜੀ, ਜਦੋਂ ਵੀ ਕੋਈ ਇੱਥੇ ਨਵਾਂ ਕੰਮ ਖੋਲ੍ਹਦਾ ਵਾ ਜਾਂ ਕੋਈ ਕਾਰੀਗਰ ਕੰਮ ਸਿੱਖਦਾ ਵਾ ਤਾਂ ਇੱਥੇ ਭਵਨ 'ਤੇ ਜ਼ਰੂਰ ਨਮਸਕਾਰ ਕਰਨ ਆਉਂਦਾ ਵਾ, ਕਿਉਂਕਿ ਉੱਥੇ ਅਰਦਾਸ ਬੇਨਤੀ ਕਰਦਾ ਕਿ ਵਿਸ਼ਵਕਰਮਾ ਜੀ, ਮੈਂ ਨਵਾਂ ਕੰਮ ਖੋਲ੍ਹਣ ਲੱਗਾ ਅਤੇ ਮੇਰੇ 'ਤੇ ਕਾਰੋਬਾਰ 'ਤੇ ਕਿਰਪਾ ਰੱਖਿਓ, ਕਿਉਂਕਿ ਵਿਸ਼ਵਕਰਮਾ ਜੀ ਪੂਰੇ ਸ੍ਰਿਸ਼ਟੀ ਦੇ ਕਾਰੋਬਾਰਾਂ ਦੇ ਦੇਵਤਾ ਨੇ। ਵਿਸ਼ਵਕਰਮਾ ਜੀ ਦਾ ਦੇਖੋ, ਤੁਸੀਂ ਦੇਖ ਸਕਦੇ ਹੋ Vishwakarma Bhavan. ਆਓ ਦੇਖੋ ਕਿੰਨੀ ਭੀੜ ਆ ਅੰਦਰ। Vishwakarma Bhavan ਦੇਖੋ ਤੁਸੀਂ ਅੰਦਰ ਕਿੰਨੀ ਭੀੜ ਆ। ਇਹ ਸਾਰੇ ਪੰਜਾਬ ਦੇ ਜਿੰਨੇ ਵੀ ਕਾਰੀਗਰ ਹੋ ਗਏ ਜਾਂ ਫੈਕਟਰੀਆਂ ਵਾਲੇ ਮਾਲਕ ਹੋ ਗਏ, ਸਾਰੇ ਇੱਥੇ ਨਮਸਕਾਰ ਕਰਨ ਆਏ ਆ। ਸੋ ਆਪਣੀ ਸ਼ਰਧਾ ਦੇ ਮੁਤਾਬਿਕ ਲੰਗਰ ਵੀ ਲਾਉਂਦੇ ਆ ਇੱਥੇ। ਦੇਖੋ ਕਿੰਨੀ ਭੀੜ ਆ ਇੱਥੇ। ਸੋ ਅਸੀਂ ਵੀ ਅੱਜ ਇੱਥੇ ਨਮਸਕਾਰ ਕਰਨ ਆਏ ਆ, ਕਿਉਂਕਿ ਅਸੀਂ ਨਮਸਕਾਰ ਵੀ ਕਰਨ ਆਏ ਹਾਂ ਅਤੇ ਤੁਹਾਨੂੰ ਵੀਡੀਓ ਰਾਹੀਂ ਇਹ ਭਵਨ ਦਿਖਾਉਣ ਆਏ ਆ, ਕਿਉਂਕਿ ਪੰਜਾਬ ਦੇ ਵਿੱਚ ਲੁਧਿਆਣੇ ਦੇ ਵਿੱਚ ਇਹ ਭਵਨ ਆ VishkarmaChowk ਦੇ ਵਿੱਚ। ਤੁਸੀਂ ਦੇਖ ਸਕਦੇ ਹੋ ਇਹ ਕਿੰਨੀ ਭੀੜ ਆ ਇੱਥੇ। ਸੋ ਇਹ ਸਭ ਫੈਕਟਰੀਆਂ ਵਾਲੇ ਕਾਰੀਗਰ ਨੇ ਇੱਥੇ। ਸੋ ਜਦੋਂ ਵੀ Vishwakarma day ਵਾਲੇ ਦਿਨ ਇੱਥੇ ਬਹੁਤ ਭੀੜ ਹੁੰਦੀ ਆ, ਜਾਂ ਤੁਸੀਂ ਲਾ ਲਓ ਕਿ ਜਦੋਂ ਵੀ ਕੋਈ ਨਵਾਂ ਕਾਰੋਬਾਰ ਕੋਈ ਸ਼ੁਰੂ ਕਰਦਾ ਜਾਂ ਕਿਸੇ ਕਾਰੀਗਰ ਨੇ ਕੰਮ ਸ਼ੁਰੂ ਕਰਨਾ ਹੁੰਦਾ ਜਾਂ ਸਿੱਖਣਾ ਹੁੰਦਾ ਤਾਂ ਇੱਥੇ ਆ ਕੇ ਜ਼ਰੂਰ ਨਮਸਕਾਰ ਕਰਦੇ ਆ, ਮੱਥਾ ਟੇਕਦੇ ਆ, ਅਰਦਾਸ ਬੇਨਤੀ ਕਰਦੇ ਆ ਕਿ ਬਾਬਾ ਜੀ, ਸਾਡਾ ਨਵਾਂ ਕੰਮ ਸ਼ੁਰੂ ਕਰਨ ਲੱਗੇ ਹਾਂ ਜਾਂ ਕਾਰੀਗਰ ਅਸੀਂ ਕੰਮ ਸਿੱਖਣ ਲੱਗੇ ਹਾਂ ਅਤੇ ਸਾਡੇ 'ਤੇ ਆਪਣੀ ਕਿਰਪਾ ਬਣਾਈ ਰੱਖਿਓ। ਸੋ ਇਹ ਵਿਸ਼ਵ ਦੇ ਗੁਰੂ ਨੇ, ਪੂਰੀ ਕਾਰੋਬਾਰ ਜਿਨ੍ਹਾਂ ਦੇ ਚੱਲਦੇ ਨੇ ਉਹਨਾਂ ਦੇ ਗੁਰੂ ਨੇ, ਕਿਉਂਕਿ ਕਾਰੋਬਾਰ ਵਿਸ਼ਵਕਰਮਾ ਜੀ ਚਲਾਉਂਦੇ ਨੇ। ਇਹਨਾਂ ਦੇ ਜੋ ਵੀ ਔਜ਼ਾਰ ਹੁੰਦੇ ਆ, ਵਿਸ਼ਵਕਰਮਾ ਜੀ ਦੀ ਤਸਵੀਰ 'ਤੇ ਤੁਸੀਂ ਕਦੇ ਵੀ ਦੇਖਿਓ, ਉਹਨਾਂ ਦੇ ਹੱਥਾਂ ਦੇ ਵਿੱਚ ਔਜ਼ਾਰ ਫੜੇ ਹੁੰਦੇ ਨੇ, ਕਿਉਂਕਿ ਵਿਸ਼ਵਕਰਮਾ ਜੀ ਹੀ ਸਾਰੀ ਕੰਮਾਂ ਕਾਰਾਂ ਨੂੰ ਚਲਾਉਂਦੇ ਨੇ। ਉਹਨਾਂ ਦੀ ਕਿਰਪਾ ਦੇ ਨਾਲ ਹੀ ਫੈਕਟਰੀਆਂ ਚੱਲਦੀਆਂ, ਕਾਰੀਗਰ ਕੰਮ ਸਿੱਖਦੇ ਆ, ਸਭ ਉਹਨਾਂ ਦੀ ਕਿਰਪਾ ਨਾਲ ਹੁੰਦਾ।
ਸੋ ਜਿੰਨੇ ਵੀ ਆ ਤੁਸੀਂ ਦੇਖ ਸਕਦੇ ਹੋ ਰਾਹ ਦੇ ਵਿੱਚ ਬੈਠੇ ਨੇ ਜਾਂ ਸਭ, ਇਹ ਸਭ ਕਾਰੀਗਰ ਨੇ, ਫੈਕਟਰੀਆਂ ਦੇ ਮਾਲਕ ਨੇ ਜੋ ਅੱਜ ਇੱਥੇ ਨਮਸਕਾਰ ਕਰਨ ਆਏ ਨੇ। ਇਹ ਭਵਨ ਲੁਧਿਆਣੇ ਦੇ ਵਿੱਚ Vishwakarma Chowk ਦੇ ਵਿੱਚ ਹੀ ਹੈ। ਇਹ ਭਵਨ ਪੰਜਾਬ Ludhiana Vishwakarma Chowk ਦੇ ਵਿੱਚ ਇਹ ਭਵਨ ਆ। ਜਦ ਵੀ ਤੁਸੀਂ ਲੁਧਿਆਣੇ ਦੇ ਵਿੱਚ ਆਓ, Vishwakarma Chowk ਦੇ ਵਿੱਚ ਆ ਕੇ ਇਹ ਭਵਨ ਹੈ ਇੱਥੇ, ਉੱਥੇ ਤੁਸੀਂ ਕਿਸੇ ਨੂੰ ਵੀ ਪੁੱਛ ਸਕਦੇ ਹੋ। ਨਾਲ ਹੀ ਚੌਂਕ ਦੇ ਥੋੜ੍ਹਾ ਜਿਹਾ ਸਾਈਡ 'ਤੇ ਹੀ ਹੈ ਜਿੱਥੇ ਤੁਹਾਨੂੰ ਅਸੀਂ ਰਸਤਾ ਦਿਖਾਇਆ। ਅਤੇ ਦੂਰੋਂ ਦੂਰੋਂ ਇੱਥੋਂ ਲੋਕੀ ਨਮਸਕਾਰ ਕਰਨ ਆਉਂਦੇ ਆ, ਕਿਉਂਕਿ ਜਿਨ੍ਹਾਂ ਨੇ ਵੀ ਨਵਾਂ ਕੰਮ ਖੋਲ੍ਹਿਆ ਹੁੰਦਾ ਇੱਥੇ ਨਮਸਕਾਰ ਕਰਨ ਆਉਂਦੇ ਆ। ਸੋ ਦੇਖੋ ਤੁਸੀਂ ਕਿੰਨੀ ਭੀੜ ਹੈ ਇੱਥੇ। ਇਹ ਵਿਸ਼ਵਕਰਮਾ ਜੀ ਦਾ ਭਵਨ ਆ। ਸੋ ਵਿਸ਼ਵਕਰਮਾ ਜੀ ਦਾ ਭਵਨ ਹਰੇਕ ਸ਼ਹਿਰ, ਹਰੇਕ ਸਿਟੀ ਦੇ ਵਿੱਚ ਹੁੰਦਾ। ਇਹ ਸਾਡੇ ਪੰਜਾਬ ਸਿਟੀ ਲੁਧਿਆਣੇ ਦੇ ਵਿੱਚ ਹੈ ਭਵਨ। ਸੋ ਜਿੰਨੇ ਵੀ ਪੰਜਾਬੀ ਜਾਂ ਪੰਜਾਬ ਦੇ ਵਿੱਚ ਰਹਿੰਦੇ ਆ ਲੋਕ, ਇੱਥੇ ਜ਼ਰੂਰ ਨਮਸਕਾਰ ਕਰਨ ਆਉਂਦੇ ਆ, ਕਿਉਂਕਿ ਦੀਵਾਲੀ ਤੋਂ ਅਗਲੇ ਦਿਨ ਜਿਹੜਾ Vishwakarma day ਹੁੰਦਾ, ਇੱਥੇ ਲੋਕੀ ਮੱਥਾ ਟੇਕਣ ਆਉਂਦੇ ਆ। ਅਤੇ ਜਦੋਂ 17 ਦਸੰਬਰ ਨੂੰ ਵੀ ਲੋਕੀ ਇੱਥੇ ਮੱਥਾ ਟੇਕਣ ਆਉਂਦੇ ਆ, ਕਿਉਂਕਿ ਉਦੋਂ ਵੀ ਵਿਸ਼ਵਕਰਮਾ ਜੀ ਦਾ ਦਿਨ ਹੁੰਦਾ। ਸੋ ਤੁਸੀਂ ਦੇਖ ਸਕਦੇ ਹੋ ਸ਼ਿਵਲਿੰਗ ਜੀ ਦੇ ਉੱਤੇ ਵੀ ਜਲ, ਕੱਚੀ ਰੱਸੀ ਚੜ੍ਹਾਈ ਜਾਂਦੀ ਆ। ਸੋ ਸਭ ਆਪਣੀ ਅਰਦਾਸ ਬੇਨਤੀ ਇੱਥੇ ਕਰਦੇ ਨੇ। ਸੋ ਆਓ ਆਪਾਂ ਵੀ ਹੁਣ ਅਰਦਾਸ ਬੇਨਤੀ ਕਰਦੇ ਹਾਂ ਇੱਥੇ ਕਿ ਜੋ ਵੀ ਇਹ ਵੀਡੀਓ ਦੇਖ ਰਿਹਾ, ਉਹਨਾਂ ਦੇ ਕਾਰੋਬਾਰ ਦੇ ਵਿੱਚ ਤਰੱਕੀ ਕਰਨ ਵਿਸ਼ਵਕਰਮਾ ਜੀ। ਜੇ ਉਹ ਕਾਰੀਗਰ ਨੇ, ਉਹਨਾਂ ਨੂੰ ਕੰਮ ਸਿੱਖਣ ਦਾ ਬਲ ਬਖਸ਼ਣ, ਟੋਪ ਦੇ ਕਾਰੀਗਰ ਬਣਨ ਅਤੇ ਉਹਨਾਂ ਦੇ ਕਾਰੋਬਾਰ ਦੇ ਵਿੱਚ ਵਾਧਾ ਕਰਨ। ਸੋ ਪਰਮਾਤਮਾ ਉਹਨਾਂ ਨੂੰ ਹਮੇਸ਼ਾ ਚੜ੍ਹਦੀ ਕਲਾ ਵਿੱਚ ਰੱਖਣ। ਆਓ ਤੁਹਾਨੂੰ ਹੁਣ ਸਾਹਮਣ ਰਾਹੀਂ ਵੀ ਦਰਸ਼ਨ ਕਰਾਉਂਦੇ ਹਾਂ, ਜੋ ਵਿਸ਼ਵਕਰਮਾ ਜੀ ਦੀਆਂ ਮੂਰਤੀਆਂ ਜਾਂ ਹੋਰ ਦੇਵੀ ਦੇਵਤਿਆਂ ਦੀਆਂ ਮੂਰਤੀਆਂ ਨਾਲ ਨੇ। ਤੁਸੀਂ ਦੇਖ ਸਕਦੇ ਹੋ ਵਿਸ਼ਵਕਰਮਾ ਜੀ ਦੇ ਹਾਰ ਮੂਰਤੀ 'ਤੇ ਚੜ੍ਹਾਏ ਹੋਏ ਨੇ, ਜੋ ਕਿ ਦੂਰੋਂ ਦੂਰੋਂ ਸੰਗਤ ਨਮਸਕਾਰ ਕਰਨ ਆਉਂਦੀ ਹੈ ਅਤੇ ਪਰਮਾਤਮਾ ਉਹਨਾਂ ਦੀ ਸੁਣਦਾ ਵੀ ਹੈ। ਜੇ ਵੀਡੀਓ ਚੰਗੀ ਲੱਗੀ ਤਾਂ ਲਾਈਕ, ਸ਼ੇਅਰ, ਕਮੈਂਟ ਅਤੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਓ।